ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੰਗਤ ਨੂੰ ਮੇਰੇ ਵੱਲੋਂ ਅੱਜ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਤੁਹਾਨੂੰ ਇੱਕ ਸੰਪੂਰਨ ਦੁਮਾਲਾ ਸਾਹਿਬ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਪੂਰਨ ਦੁਮਾਲਾ ਸਾਹਿਬ ਆਪਾਂ ਕਿੱਦਾਂ ਸਜਾਉਣਾ ਤੇ ਕਿੱਦਾਂ ਸਾਰਾ ਟਿਊਟੋਰੀਅਲ ਹੁੰਦਾ ਉਹ। ਤੇ ਅੱਜ ਆਪਾਂ ਤੁਹਾਨੂੰ ਸੰਪੂਰਨ ਦੁਮਾਲਾ ਸਾਹਿਬ ਸਜਾਉਣਾ ਸਿਖਾਵਾਂਗੇ। ਤੇ ਜਿੱਦਾਂ ਜਿੱਦਾਂ ਮੈਂ ਕਰਨਾ ਵਾ, ਤੁਸੀਂ ਸਾਰੇ ਉਸ ਤਰੀਕੇ ਨਾਲ ਦੁਮਾਲਾ ਸਜਾ ਕੇ ਵੇਖਣਾ ਵਾ। ਤੇ ਮੈਂ 110% ਤੁਹਾਨੂੰ ਕਹਿੰਦਾ ਕਿ ਤੁਹਾਡਾ ਦੁਮਾਲਾ ਸਹੀ ਬੱਝਿਆ ਜਾਣਾ। ਤੇ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਆਪਣੀ ਦੁਮਾਲੇ ਦੀ ਲੈਂਥ ਹੋਊਗੀ 8 ਮੀਟਰ ਦਾ ਆਪਣਾ ਦੁਮਾਲਾ ਵਾ। ਤੇ ਆਹ ਮਤਲਬ 1-1.5 ਮੀਟਰ ਦੀ ਆਪਣੀ ਕੇਸਕੀ ਹੋਊਗੀ, ਜੋ ਕਿ ਸੰਪੂਰਨ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਕਿੱਦਾਂ ਆਪਾਂ ਸਜਾਉਣਾ ਦੁਮਾਲਾ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਆਪਾਂ ਨੂੰ ਹਰੇ ਕਰ ਲੈਣਾ ਵਾ। ਸਾਰੇ ਕੇਸ ਇਕੱਠੇ ਕਰਕੇ ਆਪਾਂ ਇੱਥੋਂ ਪਿੱਛੇ ਨੂੰ ਲੈ ਕੇ ਜਾਣੇ ਆ। ਇੱਥੋਂ ਇੱਥੇ ਲੈ ਕੇ ਆਉਣਾ ਆਪਾਂ ਥੋੜਾ ਸੈਂਟਰ ਤੋਂ ਥੋੜਾ ਜਿਹਾ ਪਿੱਛੇ ਸਿਰ ਤੋਂ। ਤੇ ਇੱਥੋਂ ਥੋੜ੍ਹੇ ਜਿਹੇ ਆਪਾਂ ਹੋਰ ਕੰਘਾ ਕਰਕੇ ਕੇਸ ਸਾਰੇ ਸਹੀ ਤਰੀਕੇ ਨਾਲ ਫੜ ਲੈਣੇ ਆ। ਇਸ ਤਰੀਕੇ ਨਾਲ ਆਪਾਂ ਸਾਰੇ ਆਪਣੇ ਜਿਹੜੇ ਕੇਸ ਹੈਗੇ ਆ ਉਹ ਕੱਢ ਲੈਣੇ ਜੀ। ਤੇ ਇਸ ਤੋਂ ਬਾਅਦ ਆਪਾਂ ਸਾਰੇ ਕੇਸਾਂ ਨੂੰ ਸਿੱਧਾ ਕੰਘੇ ਕਰਨਾ ਵਾ। ਇਸ ਤਰੀਕੇ ਨਾਲ ਕੰਘਾ ਕਰਨ ਤੋਂ ਬਾਅਦ ਆਪਾਂ ਆਪਣੀ ਜਿਹੜੀ ਹੈਗੀ ਕੇਸਕੀ ਆ ਉਹਨੂੰ ਲੈ ਲੈਣਾ ਵਾ ਤੇ ਜਿੱਦਾਂ ਮੋਢੇ ਤੇ ਰੱਖ ਕੇ ਦੇਖ ਸਕਦੇ ਹੋ ਵੀ ਇੰਨੀ ਕੁ ਲੈਂਥ ਆਪਾਂ ਲੈ ਕੇ ਤੇ ਆਪਣਾ ਕੇਸਾਂ ਨੂੰ ਵਿੱਚ ਫੋਲਡ ਕਰਨਾ ਵਾ। ਇਸ ਤਰੀਕੇ ਨਾਲ ਫੋਲਡ ਕਰਨਾ ਵਾ। ਇੱਦਾਂ ਆਪਾਂ ਸਾਰੇ ਕੇਸਾਂ ਨੂੰ ਫੋਲਡ ਕਰ ਲੈਣਾ ਵਾ ਇਸ ਤਰੀਕੇ ਨਾਲ। ਤੇ ਇੱਦਾਂ ਆਪਾਂ ਬੁੰਗਾ ਸਾਹਿਬ ਸਜਾਉਣਾ। ਗੋਲ ਵਧੀਆ ਸ਼ੇਪ 'ਚ ਆਪਣਾ ਬੁੰਗਾ ਸਾਹਿਬ ਹੋਣਾ ਚਾਹੀਦਾ ਤਾਂ ਕਿ ਦੁਮਾਲੇ ਦੀ ਸ਼ੇਪ ਵੀ ਆਪਣੀ ਸਹੀ ਰਹੇ। ਥੋੜਾ ਜਿੱਦਾਂ ਕਿ ਉੱਚਾ ਜਾਂ ਨੀਵਾਂ, ਇੱਕ ਪਾਸੇ ਉੱਚਾ ਨੀਵਾਂ ਇੱਦਾਂ ਨਹੀਂ ਹੋਣਾ ਚਾਹੀਦਾ। ਆਪਾਂ ਪੂਰੀ ਸਫਾਈ ਨਾਲ ਆਪਣਾ ਬੁੰਗਾ, ਜਿੰਨਾ ਆਪਣਾ ਸਹੀ ਬੁੰਗਾ ਸਾਹਿਬ ਹੋਣਾ ਵਾ, ਉਨਾ ਹੀ ਸਹੀ ਆਪਣਾ ਦੁਮਾਲਾ ਸਾਹਿਬ ਦੀ ਸ਼ੇਪ ਆਉਣੀ ਹੈ। ਇਸ ਤੋਂ ਬਾਅਦ ਆਪਾਂ ਕੰਘਾ ਸਾਹਿਬ ਆਪਣੇ ਬੁੰਗਾ ਸਾਹਿਬ ਦੇ ਪਿੱਛੇ ਲਾ ਲੈਣਾ ਵਾ। ਇਸ ਤਰੀਕੇ ਨਾਲ ਸਾਰਾ ਦੁਮਾਲਾ ਸਫਾਈ ਨਾਲ ਖਿੱਚ ਕੇ, ਕੇਸਕੀ ਆਪਣੀ ਸਾਰੀ ਖਿੱਚ ਕੇ ਸਫਾਈ ਨਾਲ, ਇਸ ਤਰੀਕੇ ਨਾਲ ਆਪਾਂ ਬੁੰਗਾ ਸਾਹਿਬ ਬਣਾਉਣਾ ਵਾ। ਬੁੰਗਾ ਸਾਹਿਬ ਦੀ ਸ਼ੇਪ ਦਾ ਆਪਾਂ ਪੂਰਾ ਪੂਰਾ ਧਿਆਨ ਰੱਖਣਾ ਵਾ। ਆਪਣਾ ਬੁੰਗਾ ਸਾਹਿਬ ਸਹੀ ਹੋਇਆ ਤੇ ਆਪਣਾ ਦੁਮਾਲਾ ਆਟੋਮੈਟਿਕ ਹੀ ਸਹੀ ਬੱਝਿਆ ਜਾਣਾ ਵਾ। ਇਸ ਤਰੀਕੇ ਨਾਲ ਬੁੰਗਾ ਸਾਹਿਬ ਦੀ ਸ਼ੇਪ ਬਣਾਉਣੀ ਹੈ।
ਤੁਸੀਂ ਦੇਖ ਸਕਦੇ ਹੋ, ਆਲਮੋਸਟ ਮੇਰਾ ਬੁੰਗਾ ਸਾਹਿਬ ਕੰਪਲੀਟ ਹੋ ਚੁੱਕਾ ਵਾ। ਤੇ ਪਰ ਜੇ ਤੁਸੀਂ ਸਹੀ ਸਟੈਪ ਫੋਲੋ ਕਰੋਗੇ ਤਾਂ ਤੁਹਾਡੇ ਦਮਾਲੇ ਦੀ ਸ਼ੇਪ ਬੜੀ ਵਧੀਆ ਆਊਗੀ। ਇਸ ਤਰੀਕੇ ਪੱਖਾ ਚੱਲੀ ਜਾਂਦਾ, ਉਹਦੇ ਕਾਰਨ ਆਪਣਾ ਦਮਾਲਾ ਹਵਾ ਵਿੱਚ ਬੜਾ ਉੱਡੀ ਜਾਂਦਾ ਵਾ। ਆਹ ਤੁਸੀਂ ਦੇਖ ਸਕਦੇ ਜੇ। ਫਿਰ ਇਸ ਤਰੀਕੇ ਨਾਲ ਜਿੱਦਾਂ ਆਪਾਂ ਇਹਨੂੰ ਫੋਲਡ ਕੀਤਾ ਹੋਇਆ ਨਾ, ਐਂ ਖੋਲ੍ਹ ਕੇ ਇਹਨੂੰ ਪੂਰਾ ਸਹੀ ਤਰੀਕੇ ਨਾਲ ਇਹਦੇ ਵਾਲ ਕੱਢ ਲੈਣੇ ਆ ਦਮਾਲੇ ਦੇ। ਤੇ ਇੱਕ ਲੜ ਆਪਾਂ ਇੱਥੋਂ ਹੋਰ ਘੁਮਾਉਣਾ ਵਾ ਤਾਂ ਕਿ ਆਪਣਾ ਦਮਾਲਾ ਚੰਗੀ ਤਰ੍ਹਾਂ ਜਿਹੜਾ ਕੱਸਿਆ ਜਾਵੇ, ਤਾਂ ਕਿ ਦਮਾਲਾ ਆਪਣਾ ਘੁੰਮੇ ਨਾ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਜੀ, ਕਾਫੀ ਹੱਦ ਤੱਕ ਆਪਣਾ ਦਮਾਲਾ ਸਫਾਈ ਵਿੱਚ ਹੈ। ਉਸ ਤੋਂ ਬਾਅਦ ਪਿੱਛੋਂ ਆਪਾਂ ਥੋੜ੍ਹਾ ਜਿਹਾ ਲੜ ਚੁੱਕਣਾ ਵਾ, ਥੋੜ੍ਹਾ ਜਿਹਾ ਲੜ ਚੁੱਕ ਕੇ ਅਗਾੜੀ ਲੈ ਕੇ ਆਉਣਾ ਤੇ ਇਹਨੂੰ ਇਸ ਤਰੀਕੇ ਨਾਲ ਵਿੱਚ ਨੂੰ ਫੋਲਡ ਕਰਕੇ ਇੱਦਾਂ ਉੱਪਰੋਂ ਇੱਦਾਂ ਘੁਮਾ ਲੈਣਾ ਵਾ। ਆਹ ਆਪਣਾ ਬੁੰਗਾ ਸਾਹਿਬ ਜਿਹੜਾ ਪ੍ਰੋਪਰ ਸਫਾਈ ਵਿੱਚ ਹੋ ਜਾਣਾ ਵਾ, ਉੱਪਰੋਂ ਪੂਰੀ ਸਫਾਈ ਦਿਖਣੀ ਆ ਆਪਣੇ ਬੁੰਗਾ ਸਾਹਿਬ ਦੀ ਇਸ ਤਰੀਕੇ ਨਾਲ। ਆਹ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਜਿਹੜੇ ਹੈਗੇ ਆ ਸੁਕਾਉਣ ਵਾਲੇ ਲੜ ਲਾਉਣੇ ਆ।
ਕੰਨ ਪੱਟੀ ਵਾਲੇ ਲੜ, ਜਿਹਨੂੰ ਕਿ ਆਪਾਂ ਕੰਨ ਪੱਟੀ ਵਾਲੇ ਲੜ ਵੀ ਬੋਲ ਦਿੰਦੇ ਹਾਂ। ਇੱਥੋਂ ਇੱਦਾਂ ਚੁੱਕ ਕੇ ਲੜ ਆਪਾਂ ਥੱਲੇ ਨੂੰ ਖਿੱਚਣਾ। ਜੇ ਤੁਸੀਂ ਇੱਦਾਂ ਨਹੀਂ ਖਿੱਚੋਗੇ ਤਾਂ ਜਿਹੜਾ ਤੁਹਾਡੇ ਦਮਾਲੇ ਦਾ ਜਮਾਂ ਲਾਸਟ ਸਿਰੇ ਵਾਲਾ ਲੜ ਹੋਊਗਾ ਨਾ, ਉਹ ਢਿੱਲਾ ਹੋ ਜਾਣਾ ਤੇ ਤੁਹਾਡੇ ਲੜ ਇੱਦਾਂ ਸਹੀ ਨਹੀਂ ਲੱਗਣੇ। ਆ ਆਪਾਂ ਇਸ ਤਰੀਕੇ ਨਾਲ ਲਾ ਲਿਆ ਵਾ। ਤੇ ਇਸ ਤੋਂ ਬਾਅਦ ਆਪਾਂ ਫੇਰ ਇਹਨੂੰ ਖੋਲ੍ਹਣਾ ਵਾ ਇੱਦਾਂ। ਇੱਦਾਂ ਖੋਲ੍ਹ ਕੇ ਇਹਨੂੰ ਸਾਫ਼ ਕਰ ਲੈਣਾ ਵਾ। ਇੱਥੇ ਜਿੱਦਾਂ ਕਿ ਤੁਹਾਡਾ ਢਿੱਲਾ ਹੋ ਜਾਂਦਾ, ਢਿੱਲਾ ਹੁੰਦਾ, ਇਹਨੂੰ ਇੱਥੋਂ ਫੜ ਕੇ ਇੱਦਾਂ ਖਿੱਚਣਾ ਵਾ। ਫੇਰ ਕੱਸਿਆ ਜਾਣਾ। ਇਸ ਤਰੀਕੇ ਨਾਲ ਸਾਰੇ ਜਿਹੜਾ ਹੈਗਾ ਲੜ ਨੂੰ ਥੱਲੇ ਨੂੰ ਖਿੱਚ ਲੈਣਾ ਵਾ, ਤਾਂ ਕਿ ਬੱਤੀਆਂ ਜਿਹੜੀਆਂ ਸਹੀ ਬਣਦੀਆਂ ਰਹਿਣ। ਤੇ ਇਸ ਤਰੀਕੇ ਨਾਲ ਆਪਾਂ ਆਹ ਲੜ ਵੀ ਉੱਪਰ ਨੂੰ ਲੈ ਕੇ ਜਾਣਾ ਇੱਥੋਂ ਲਾ ਕੇ। ਇੱਦਾਂ ਉੱਪਰ ਨੂੰ ਲੈ ਜਾਣਾ ਵਾ। ਦੇਖੋ, ਸ਼ੇਪ ਜਿਹੜੀ ਬਹੁਤ ਹੀ ਵਧੀਆ ਬਣ ਕੇ ਆਈ ਆ। ਫਿਰ ਆਪਾਂ ਥੋੜ੍ਹੇ ਹੱਥਾਂ ਨਾਲ ਇੱਦਾਂ ਜਿੱਥੋਂ ਜਿੱਥੋਂ ਤੁਹਾਨੂੰ ਐਂ ਪੁੱਠਾ ਲੱਗਦਾ ਹੋਵੇਗਾ ਲੜ, ਉੱਥੋਂ ਨੱਪ ਦੇਣਾ ਵਾ। ਫਿਰ ਇਹਨੂੰ ਫੇਰ ਇਸ ਤਰੀਕੇ ਨਾਲ ਖੋਲ੍ਹ ਕੇ ਇਹਦਾ ਆਪਣਾ ਪੱਲਾ ਸਹੀ ਕਰ ਲੈਣਾ ਵਾ। ਤੇ ਇਹਨੂੰ ਵੀ ਇੱਥੋਂ ਥੱਲੋਂ ਵੀ ਖਿੱਚਣਾ ਵਾ। ਜੇ ਤੁਸੀਂ ਇਹ ਥੱਲੋਂ ਨਹੀਂ ਖਿੱਚੋਗੇ ਤਾਂ ਤੁਹਾਡਾ ਇਹ ਥੱਲੇ ਵਾਲਾ ਲੜ ਜਿਹੜਾ ਹੈਗਾ, ਇਹ ਢਿੱਲਾ ਹੁੰਦਾ ਰਹਿਣਾ ਵਾ। ਤਾਂ ਤੋਂ ਥੋੜ੍ਹੀ ਸਫਾਈ ਪਿੱਛੋਂ ਇਸ ਤਰੀਕੇ ਨਾਲ ਖਿੱਚ ਲੈਣਾ। ਇੱਦਾਂ ਸਫਾਈ 'ਚ ਕਰ ਲੈਣਾ ਇਹਨੂੰ। ਇਸ ਤਰੀਕੇ ਨਾਲ। ਆਹ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਨੂੰ ਇਸ ਤਰੀਕੇ ਨਾਲ ਖਿੱਚ ਕੇ ਵਲ ਸਾਰੇ ਜਿਹੜੇ ਹੈਗੇ ਥੱਲੇ ਨੂੰ ਕਰ ਲੈਣੇ, ਤਾਂ ਕਿ ਜਿਹੜੀ ਆਪਣੀ ਸ਼ੇਪ ਆ, ਜਿਹੜਾ ਚੰਦ ਵਾਲੀ ਸ਼ੇਪ ਆ ਨਾ, ਇੱਥੋਂ ਇਹ ਥੋੜ੍ਹੀ ਮੋਟੀ ਦਿਖੇ, ਜਿੱਦਾਂ ਕਿ ਦਮਾਲਾ ਨਾਲ ਮੱਥੇ ਜਿਹੇ ਨਾਲ ਚਿਪਿਆ ਨਾ ਲੱਗੇ। ਇਹ ਸ਼ੇਪ ਜਿਹੜੀ ਹੈ ਥੋੜ੍ਹੀ ਮੋਟੀ ਲੱਗੇ, ਤਾਂ ਕਿ ਦੇਖਣ ਵਿੱਚ ਜਿਹੜੀ ਹੈਗੀ ਸੋਹਣੀ ਲੱਗਦੀ ਹੈ। ਇਸ ਤਰੀਕੇ ਨਾਲ ਕਰਕੇ ਇੱਦਾਂ ਮੱਥੇ ਤੋਂ ਵੀ ਖਿੱਚ ਲੈਣਾ। ਸਾਰੇ ਜਿਹੜੇ ਆਪਣੇ ਹੈਗੇ ਆ ਵਾਲ ਸਾਰੇ ਬਰਾਬਰ ਕਰ ਲੈਣੇ, ਇਕੁਅਲ। ਉਹਨਾਂ ਨੂੰ ਇੱਦਾਂ ਕਰ ਲੈਣਾ। ਆਹ ਤੁਸੀਂ ਦੇਖ ਸਕਦੇ ਜੀ, ਸਹੀ ਸ਼ੇਪ ਜਿਹੜੀ ਆਪਣੀ ਆ ਗਈ ਹੈ ਦੁਮਾਲੇ ਦੀ। ਉਸੇ ਤਰੀਕੇ ਨਾਲ ਫੇਰ ਦੋ ਤਿੰਨ ਆਪਾਂ ਜਿਹੜੇ ਹੈਗੇ ਆ ਲੜ ਇੱਕੋ ਜਗ੍ਹਾ ਤੇ ਲਾਉਣੇ ਆ, ਤਾਂ ਕਿ ਜਿਹੜਾ ਆਪਣੀ ਚੰਦ ਦੀ ਸ਼ੇਪ ਆ ਉਹ ਮੋਟੀ ਹੋ ਜਾਵੇ। ਇੱਥੋਂ ਫੇਰ ਘੁਮਾ ਲੈਣਾ ਵਾ। ਹੁਣ ਆਪਾਂ ਨੂੰ ਜ਼ਿਆਦਾ ਨਹੀਂ ਜ਼ਰੂਰਤ ਪੈਣੀ, ਕਿਉਂਕਿ ਜਿੱਦਾਂ ਆਪਾਂ ਪਹਿਲਾਂ ਪਹਿਲਾਂ ਖਿੱਚਿਆ ਉੱਦਾਂ ਹੀ ਆਪਣੀਆਂ ਜਿਹੜੀਆਂ ਵੱਟਾਂ ਉਸੇ ਸ਼ੇਪ ਵਿੱਚ ਆਟੋਮੈਟਿਕ ਆਉਂਦੀਆਂ ਰਹਿਣੀਆਂ ਵਾ। ਫਿਰ ਫੇਰ ਉਹਦੇ ਉੱਪਰ ਹੀ ਲਾਉਣਾ ਵਾ ਘੁਮਾ ਕੇ। ਦੇਖ ਸਕਦੇ ਹੋ, ਫਿਰ ਇੱਦਾਂ ਹੀ ਲਾ ਦਿੱਤਾ ਮੈਂ। ਇਸੇ ਤਰੀਕੇ ਨਾਲ ਫੇਰ ਹੁਣ ਥੋੜ੍ਹਾ ਉੱਪਰ ਨੂੰ ਕਰਨਾ ਵਾ ਆਪਾਂ ਇਹ ਇੱਦਾਂ 1 ਇੰਚ ਪਿੱਛੇ ਨੂੰ ਉੱਤੇ ਨੂੰ ਕਰਨਾ ਵਾ ਇਹਨੂੰ। ਚਲੋ, ਆਹ ਦੇਖੋ, ਸ਼ੇਪ ਬਹੁਤ ਵਧੀਆ ਬਣ ਕੇ ਆਈ ਆ। ਤੇ ਹੁਣ ਜਿਹੜਾ ਮੋਸਟ ਇੰਪੋਰਟੈਂਟ ਜਿਹੜਾ ਹਿੱਸਾ ਆਪਣੇ ਦੁਮਾਲਾ ਸਾਹਿਬ ਦਾ, ਇਹ ਹੁਣ ਮੈਂ ਤੁਹਾਨੂੰ ਦੱਸਣਾ, ਕਈਆਂ ਜਿਹੜੇ ਮੇਰੇ ਵੀਰ ਹੁੰਦੇ ਆ, ਉਹ ਆਹ ਲੜ ਸਿੱਧੇ ਲਾ ਲੈਂਦੇ, ਫਿਰ ਉਹਨਾਂ ਤੋਂ ਆਹ ਜਿਹੜਾ ਉੱਪਰ ਦੀ ਘੁਮਾ ਕੇ ਲਿਆਉਣਾ ਹੁੰਦਾ, ਇਹ ਲਿਆਉਣਾ ਉਹਨਾਂ ਤੋਂ ਸਹੀ ਨਹੀਂ ਲੱਗਦਾ, ਇਹਦੀ ਸ਼ੇਪ ਬਹੁਤ ਗਲਤ ਹੋ ਜਾਂਦੀ ਉਹਨਾਂ ਤੋਂ। ਇਸ ਕਰਕੇ ਮੈਂ ਤੁਹਾਨੂੰ ਦੱਸਦਾ ਇਹ ਕਿਸ ਤਰੀਕੇ ਨਾਲ ਲਾਉਣਾ ਵਾ। ਇਸ ਤਰੀਕੇ ਨਾਲ ਆਪਾਂ ਖੋਲ੍ਹ ਲੈਣਾ ਸਾਰਾ ਪੱਲਾ, ਇੱਦਾਂ ਖੋਲ੍ਹ ਕੇ ਆਹ ਜਿਹੜਾ ਥੱਲੋਂ ਸਿਰਾ, ਇਹਨੂੰ ਖਿੱਚਣਾ ਉੱਪਰ, ਆਹ ਚੀਜ਼ ਨੂੰ, ਆਹ ਸਿਰੇ ਨੂੰ ਖਿੱਚਣਾ ਵਾ, ਕਿਉਂਕਿ ਇਹ ਹੀ ਹੁੰਦਾ ਜਿਹੜਾ ਸਾਰੇ ਦੁਮਾਲੇ ਦੀ ਸ਼ੇਪ ਖਰਾਬ ਕਰਦਾ ਵਾ। ਇਹਨੂੰ ਖਿੱਚ ਕੇ ਫਿਰ ਉਸ ਤਰੀਕੇ ਨਾਲ ਥੋੜ੍ਹਾ ਥੱਲੋਂ ਥੱਲੋਂ ਦੁਮਾਲਾ ਘੁਮਾਉਣਾ ਇਸ ਵਾਰ ਆਪਾਂ।
ਇੱਦਾਂ ਇਹਨੂੰ ਲਿਆ ਕੇ ਆਹ ਸਾਰੇ ਵੱਟਾਂ ਖਿੱਚ ਕੇ ਥੱਲੇ ਨੂੰ। ਹੁਣ ਇਹ ਆਪਾਂ ਘੁਮਾਉਣਾ ਕਿੱਥੋਂ ਆ, ਇਹ ਤੁਹਾਨੂੰ ਦੱਸਦੇ ਆਪਾਂ। ਇਹ ਆਪਾਂ ਇੱਥੋਂ ਘੁਮਾ ਕੇ ਲੈ ਕੇ ਜਾਣਾ ਆ, ਪਿੱਛੋਂ ਲਿਆਉਂਦਾ, ਇੱਥੋਂ ਘੁਮਾਉਣਾ ਵਾ ਇਹ। ਇਹ ਇੱਥੋਂ ਇਹਦੇ ਨਾਲ ਘੁਮਾਉਣਾ, ਤਾਂ ਕਿ ਜਿਹੜੇ ਹੁਣ ਆਪਾਂ ਸਾਰੇ ਲੜ ਘੁਮਾ ਕੇ ਲਾਉਣੇ ਆ ਨਾ, ਉਹਨਾਂ ਦੀ ਸ਼ੇਪ ਜਿਹੜੀ ਸਹੀ ਆਵੇ। ਇੱਥੋਂ ਘੁਮਾ ਕੇ ਲੈ ਕੇ ਜਾਣਾ। ਦੇਖ ਸਕਦੇ ਦੋਨੇ ਪਾਸੇ ਬਰਾਬਰ ਹੋ ਗਿਆ। ਹੁਣ ਜਿਹੜਾ ਆਪਣਾ ਥੱਲੇ ਵਾਲਾ ਜਿਹੜਾ ਲੜ ਹੈਗਾ, ਉਹ ਕੱਸਿਆ ਜਾਵੇਗਾ। ਆਹ ਦੇਖੋ, ਆਹ ਕੱਸਿਆ ਜਾਣਾ ਵਾ, ਆਹ ਆਟੋਮੈਟਿਕ। ਆਹ ਦੇਖੋ, ਇਹਨੂੰ ਫੜ ਲਿਆ ਆਪਾਂ, ਇਹ ਕੱਸਿਆ ਗਿਆ। ਹੁਣ ਇਹ ਜਿਹੜਾ ਢਿੱਲਾ ਨਹੀਂ ਹੋਣਾ। ਆਹ ਇਹਨੂੰ ਥੱਲੇ ਬੈਕ ਤਰੀਕੇ ਨਾਲ ਇੱਦਾਂ ਘੁਮਾ ਕੇ ਆਹ ਜਿਹੜਾ ਲੜ ਹੈ ਨਾ, ਆਹ ਇਹਨੂੰ ਦੱਬਣਾ ਵਾ ਆਪਾਂ ਹੁਣ। ਇੱਦਾਂ ਇਸ ਤਰੀਕੇ ਨਾਲ ਇਹਨੂੰ ਇੱਧਰੋਂ ਵੀ ਦੱਬਣਾ, ਇੱਥੋਂ ਲਿਆਉਣਾ ਲੜ ਕੰਨ ਦੇ ਥੋੜ੍ਹਾ ਉੱਪਰਲੇ ਹਿੱਸੇ ਤੋਂ। ਇੱਦਾਂ ਇਹਨੂੰ ਦੱਬਣਾ ਵਾ। ਸ਼ੇਪ ਜਿਹੜੀ ਆਪਣੀ ਬਰਾਬਰ ਹੋ ਗਈ ਹੈ। ਹੁਣ ਜਿੱਦਾਂ ਕਿ ਸਾਰੇ ਲੜਾਂ ਨੂੰ ਆਪਾਂ 1-1 ਇੰਚ ਪਿੱਛੇ ਨੂੰ ਚੁੱਕ ਕੇ ਦਮਾਲੇ ਦੀ ਜਿਹੜੀ ਸ਼ੇਪ ਬਣਾਉਣੀ ਹੈ। ਇਹਨੂੰ ਇੱਥੋਂ ਚੁੱਕ ਲੈਣਾ ਵਾ। ਤੁਸੀਂ ਦੇਖ ਸਕਦੇ ਹੋ।
ਆਹ ਹੁਣ ਜਿਹੜਾ ਆਪਣਾ ਲੜ ਇੰਨਾ ਹੈਗਾ ਵੱਧ ਗਿਆ ਵਾ, ਤੇ ਇਹਨੂੰ ਆਪਾਂ ਕਿੱਦਾਂ ਲਾਉਣਾ, ਆਹ ਤੁਸੀਂ ਦੇਖੋ। ਇਸ ਤਰੀਕੇ ਨਾਲ ਕਰਕੇ ਥੋੜ੍ਹਾ ਇੱਥੋਂ ਦੱਬ ਲੈਣਾ ਹੁਣ ਆਪਾਂ ਨੂੰ। ਇੱਦਾਂ ਦੱਬ ਕੇ ਥੋੜ੍ਹਾ ਪਿੱਛੇ ਨੂੰ ਲੈ ਕੇ ਜਾਣਾ ਇੱਥੋਂ। ਇਹਨੂੰ ਇੱਥੋਂ ਵਿੱਚ ਕਰ ਦੇਣਾ ਵਾ। ਹੁਣ ਜਿੱਦਾਂ ਕਿ ਆਪਣਾ ਦੁਮਾਲਾ ਬਹੁਤ ਵਧੀਆ ਸ਼ੇਪ ਵਿੱਚ ਸਜ ਗਿਆ ਵਾ। ਤੇ ਚਲੋ ਅੱਜ ਦੀ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।